ਅਸ਼ਿਕਾ ਜੀ ਮੈਰੀ ਨਾਤੀ ਮਾਂ ਤੇ ਤੁਸੀਂ ਦੇਖ ਰਹੇ ਲੋਕ ਹਿੱਤ ਪੰਜਾਬ ਤੇ ਗੱਲ ਕਰਾਂਗੇ ਅਸੀਂ ਜਲੰਧਰ ਦੇ ਗੁਰਾਇਤ ਦੇ ਵਿੱਚ ਉਸ ਵੇਲੇ ਤਾੜ ਤਾੜ ਗੋਲੀਆਂ ਚੱਲਣ ਦਾ ਮਾਮਲਾ ਸੰਭਲਿਆ ਜੋ ਇੱਕ ਬਦਮਾਸ਼ ਦੇ ਨਾਲ ਪੁਲਿਸ ਦਾ ਮੁਕਾਬਲਾ ਹੋਇਆ ਦੱਸੇ ਜਾ ਰਹੇ ਕਿ ਇਹ ਹੈ ਬਦਮਾਸ਼ ਜੋ ਕਿ ਇਸ ਦੇ ਖਿਲਾਫ ਪਹਿਲਾਂ ਹੀ ਪੰਜ ਜਿਸ ਦੇ ਵਿੱਚ ਨਸ਼ਾ ਤਸਕਰੀ ਤੇ ਲੜਾਈ ਝਗੜੇ ਦੇ ਮਾਮਲੇ ਦਰ ਸਿੱਧੇ ਉਸ ਮਾਮਲੇ ਦੇ ਵਿੱਚ ਲਗਾਤਾਰ ਫਰਾਰ ਸੀ ਤੇ ਪੁਲਿਸ ਨੇ ਫਿਰ ਵੱਡੀ ਕਾਰਵਾਈ ਕੀਤੀ ਅਤੇ ਕਾਰਵਾਈ ਕਰਦੇ ਉਸ ਨੂੰ ਘੇਰਾ ਪਾਇਆ ਤੇ ਇਸ ਦੌਰਾਨ ਬਦਮਾਸ਼ ਦੇ ਵੱਲੋਂ ਪੁਲਿਸ ਉੱਤੇ ਫਾਇਰ ਕੀਤੀ ਜਾਂਦੇ ਤਾਂ ਫਿਰ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਜਿਸ ਦੌਰਾਨ ਇਹ ਜ਼ਖਮੀ ਹੋ ਗਿਆ ਜ਼ਖਮੀਆਂ ਤੋਂ ਬਾਅਦ ਇਸ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਤੇ ਲਾਜ਼ਮੀ ਕਿਤਾਚਾਰਿਆ ਦੱਸੇ ਜਾ ਰਹੇ ਕਿ ਪੰਜ ਮਾਮਲਿਆਂ ਦੇ ਵਿੱਚ ਇਹ આરોપી ਸੀ ਤੇ ਲਗਾਤਾਰ ਪੁਲਿਸ ਵੱਲੋਂ ਭਾਲ ਕੀਤੀ ਜਾਂਦੀ ਸੀ ਜਿਸ ਦੀ ਜਾਣਕਾਰੀ ਪੁਲਿਸ ਅਫਸਰ ਵੱਲੋਂ ਸਾਂਝੀ ਕੀਤੀ ਗਈ ਅੱਜ 24 ਜਿਹੜਾ ਹੈਗਾ ਨਵੰਬਰ ਦੇ ਦਿਨ ਨੂੰ ਆਪਣਾ ਜਿਹੜਾ ਹੈਗਾ ਸਾਡੇ ਬੱਸ ਸਟੈਂਡ ਗੁਰਾਇਆਂ ਦੇ ਉੱਪਰ ਸਾਡੇ ਚੌਕੀ ਇੰਚਾਰਜ ਧਲੇਤਾ ਤੇ ਸਾਡੇ ਦਸਾਂਝ ਕਲਾ ਏਐਸਆਈ ਸੁਖਵਿੰਦਰ ਪਾਲ ਤੇ ਜੰਗ ਬਹਾਦਰ ਏਐਸਆਈ ਇਹ ਮੌਜੂਦ ਸੀ ਇਹਨਾਂ ਦੇ ਪਾਸ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਉਂਦੀ ਹੈ ਕਿ ਇੱਕ ਗੁਰਪ੍ਰੀਤ ਸਿੰਘ ਗੋਪੀਨਾਥ ਦਾ ਜਿਹੜਾ ਸ਼ਖਸ ਹੈਗਾ ਜੋ ਕ੍ਰਿਮੀਨਲ ਹੈ ਹਾਰਡ ਕੋਰ ਕ੍ਰਿਮੀਨਲ ਹੈ ਐਂਡ ਕਈ ਕੇਸਾਂ ਦੇ ਵਿੱਚ ਵਾਂਟਡ ਹੈ ਜਿਦੇ ਵਿੱਚ ਲੁੱਟਾਂ ਖੋਹਾਂ ਦੇ ਆਰਮ ਜੈਕਟ ਦੇ ਤੇ ਐਨਡੀਪੀਐਸ ਦੇ ਪੁਰਾਣੇ ਮਕਦਮੇ ਜਿਹਦੇ ਤੇ ਦਰਜ ਨੇ ਤੇ ਦੋ ਕੇਸਾਂ ਦੇ ਵਿੱਚੋਂ ਪਕੌੜਾ ਵੀ ਆ ਤਾਂ ਉਹ ਏਰੀਆ ਦੇ ਵਿੱਚ ਇੱਕ ਕਾਲਟੋ ਗੱਡੀ ਦੇ ਵਿੱਚ ਜਿਹੜਾ ਜਿਸ ਦੇ ਪਾਸ ਨਜਾਇਜ਼ ਅਸਲਾ ਵੀ ਆ ਤੇ ਘੁੰਮ ਰਿਹਾ ਇਹ ਇਨਫਰਮੇਸ਼ਨ ਜਿਹੜੀ ਹੈਗੀ ਆ ਸਾਡੇ ਸਾਡੀ ਟੀਮ ਵੱਲੋਂ ਜਿਹੜੀ ਹੈਗੀ ਸਾਡੇ ਇਨਸਪੈਕਟਰ ਐਸ ਐਚ ਓ ਸਕੰਦਰ ਸਿੰਘ ਵਿਰਕ ਐਸ ਐਚ ਓ ਗਰਾਇਆ ਨਾਲ ਇਸ ਪਾਰਟੀ ਵੱਲੋਂ ਸ਼ੇਅਰ ਕੀਤੀ ਗਈ ਐਂਡ ਅੱਗੇ ਫਰਦਰ ਇਨਫਰਮੇਸ਼ਨ ਜਿਹੜੀ ਹੈਗੀ ਆ ਸਾਡੇ ਡੀ ਐਸ ਪੀ ਫਲੋਰ ਮਿਸਟਰ ਸਰਵਨ ਸਿੰਘ ਬਲ ਤੇ ਐਸ ਪੀ ਡਿਟੈਕਟਿਵ ਮਿਸਟਰ ਸਰਪਜੀਤ ਰਾਏ ਨਾਲ ਸ਼ੇਅਰ ਕੀਤੀ ਗਈ ਜੇ ਉਹ ਇਹਨਾਂ ਸੀਨੀਅਰ ਅਫਸਰਜ਼ ਨੇ ਆਪਣੀ ਜਿਹੜੀ ਜੇਰ ਨਿਗਰਾਨੀ ਹੈ ਸਾਰੇ ਇਹਨੂੰ ਫੜਨ ਵਾਸਤੇ ਐਪਰੀਹੈਂਡ ਕਰ ਲਈ ਸਾਰੇ ਆਪਰੇਸ਼ਨ ਨੂੰ ਚੈੱਕ ਆਊਟ ਕੀਤਾ ਐਂਡ ਏਰੀਆ ਦੇ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਭੇਜੀਆਂ ਗਈਆਂ ਐਂਡ ਜਿਹੜੀ ਇੱਕ ਕਮਾਲਪੁਰ ਰੋਡ ਦੇ ਉੱਪਰ ਨਾਕਾਬੰਦੀ ਕੀਤੀ ਸੀ ਉੱਥੇ ਕਰੀਬ 7:30 AM ਦੇ ਜਿਹੜੀ ਹੈਗੀ ਇੱਕ ਗੱਡੀ ਜਿਹੜੀ ਹੈਗੀ ਆਲਟੋ ਗੱਡੀ ਆਉਂਦੀ ਦਿਖਾਈ ਦਿੱਤੀ ਜਿਸ ਦੇ ਵਿੱਚ ਇਹ ਸ਼ਖਸ ਜਿਹੜਾ ਜਿਸ ਦੀ ਇਨਫੋਰਮੇਸ਼ਨ ਹੋਣ ਦਾ ਸ਼ੱਕ ਹੋਇਆ ਤਾਂ ਜਿਸ ਨੂੰ ਰੁਕਣ ਦੇ ਇਸ਼ਾਰਾ ਕੀਤਾ ਤਾਂ ਜਦੋਂ ਪੁਲਿਸ ਪਾਰਟੀ ਅੱਗੇ ਖੜੀ ਸੀ ਉਹਨੂੰ ਦੇਖ ਕੇ ਇਹਦੀ ਗੱਡੀ ਮਾਡਲ ਲੱਗਿਆ ਤਾਂ ਗੱਡੀ ਦੀ ਖਤਾਨਾ ਦੇ ਵਿੱਚ ਜਿਹੜੀ ਹੈਗੀ ਉਤਰ ਜਾਂਦੀ ਆ ਜਿਸ ਤੋਂ ਇਹ ਸ਼ਖਸ ਜਿਹੜਾ ਹੈਗਾ ਉਤਰ ਕੇ ਖੇਤਾਵਾਲ ਨੂੰ ਭੱਜਿਆ ਤੇ ਭੱਜਦੇ ਹੋਏ ਨੇ ਪੁਲਿਸ ਪਾਰਟੀ ਦੇ ਉੱਪਰ ਜਾਣੋ ਮਾਰ ਦੇਣ ਦੀ ਨੀਅਤ ਨਾਲ ਜਿਹੜੀ ਹੈਗੀ ਫਾਇਰਿੰਗ ਸ਼ੁਰੂ ਕੀਤੀ ਜੋ ਇਸ ਵੱਲੋਂ ਦੋ ਫਾਇਰ ਕੀਤੇ ਗਏ ਜੋ ਪੁਲਿਸ ਪਾਰਟੀ ਦੀ ਜਿਹੜੀ ਸਾਡੀ ਸਰਕਾਰੀ ਗੱਡੀ ਸੀ ਇੱਥੇ ਮੌਜੂਦ ਉਹਦੇ ਵਿੱਚ ਜਿਹੜਾ ਲੱਗੇ ਐਂਡ ਪੁਲਿਸ ਪਾਰਟੀ ਵੱਲੋਂ ਜਿਹੜਾ ਕਿ ਆਪਣੀ ਬਚਾਅ ਦੀ ਖਾਤਰ ਪ੍ਰਾਈਵੇਟ ਡਿਫੈਂਸ ਦੇ ਵਿੱਚ ਜਦੋਂ ਇਹਦੀ ਫਾਇਰਿੰਗ ਕੀਤੀ ਤਾਂ ਜੋ ਦੀ ਕੋਰਪ੍ਰੇਜ਼ਿੰਗ ਗੋਪੀਨਾਥਾ ਸ਼ਖਸ ਜੋ ਪਕੌੜਾ ਸੀ ਉਹਦੇ ਖਬੀ ਲੱਤ ਦੇ ਵਿੱਚ ਜਿਹੜੇ ਹੈਗੇ ਗੋਡੇ ਤੋਂ ਥੱਲੇ ਜਿਹੜੀ ਹੈਗੀ ਇੰਜਰੀ ਹੋਈ ਆ ਉਹਨੂੰ ਜਿਹੜੀ ਹੈਗੀ ਬੁਲੇਟ ਇੰਜਰੀ ਹੋਈ ਆ ਉਹਨੂੰ ਹਸਪਿਟਲਾਈਜ਼ ਜਿਹੜਾ ਕੀਤਾ ਗਿਆ ਇਹ ਜਿਹੜਾ ਮੋਡਲਲੀ ਦਰਿਆਵਤ ਤੋਂ ਇਹ ਪਤਾ ਚੱਲਿਆ ਕਿ ਸੋਨੂ ਖत्री ਗੈਂਗ ਦਾ ਐਸੋਸੀਏਟ ਹੈਗਾ ਸੀ ਤੇ ਜਿਸ ਦੇ ਉੱਪਰ 399 402 ਪ੍ਰੇਪਰੇਸ਼ਨ ਆਫ ਅ ਡਕਾਈਟੀ ਆਰਮਜ਼ ਐਕਟ ਐਂਡ ਡੀਪੀਐਸ ਐਕਟ ਤੇ ਹੋਰ ਜਿਹੜੀਆਂ ਹੈਗੇ ਲੜਾਈ ਝਗੜੇ ਤੇ ਜਿਹੜੇ ਹੈਗੇ ਨੇ ਮੁਕਦਮੇ ਦਰਸੀ ਦੇ ਦੋ ਕੇਸਾਂ ਦੇ ਵਿੱਚ ਜਿਹੜਾ ਹੈਗਾ ਇਹ ਪਕੌੜਾ ਚੱਲਿਆ ਮਣ ਜੋ ਕਲਾ ਤੋਂ ਵੱਲੋਂ ਇਹਨੂੰ ਪੀਓ ਕਰਾਰ ਦਿੱਤਾ ਹੋਇਆ ਸੀ ਕੋਈ ਸਾਥੀ ਬੰਦੇ ਵੀ ਇਹਦੇ ਨਾਲ ਕੋਈ ਹੈਗੇ ਸੀਗੇ ਹੋਰ ਇਹ ਤੇ ਨਹੀਂ ਜਦੋਂ ਇਹ ਐਪਰੀਂਡ ਕੀਤਾ ਇਕੱਲਾ ਹੀ ਸੀ ਹੁਣ ਕਿਤੇ ਕਿਤੇ ਰਿਹਾ ਪਕੌੜਾ ਹੋਣ ਤੋਂ ਬਾਅਦ ਜਿਹੜਾ ਹੈਗਾ ਕਿਤੇ ਕਿਤੇ ਵਿਚਰਦਾ ਰਿਹਾ ਉਹ ਸਾਰੇ ਜਿਹੜੀ ਹੈਗੀ ਹੁਣ ਡਿਟੇਲ ਦੇ ਵਿੱਚ ਇਹਦੀ ਜਦੋਂ ਇਹਨੂੰ ਅਸੀਂ ਇਹਦੀ ਰੈਸਟ ਪਾ ਕੇ ਪੁਲਿਸ ਰਿਮਾਂਡ ਦੇ ਉੱਪਰ ਇਹਦੀ ਇਹਨੂੰ ਜਿਹੜਾ ਪੁਲਿਸ ਰਿਮਾਂਡ ਹਾਸਲ ਕਰਕੇ ਇਹਦੀ ਪੁਛਕਿਸ਼ ਜਿਹੜੀ ਅਮਲ ਚ ਲਿਆਂਦੀ ਜਾਏਗੀ ਤੋ ਫੇਰ ਤੁਹਾਨੂੰ ਜਿਹੜਿਆ ਕੇ ਅਸੀਂ ਅਗਲੀ ਕੋਈ ਵੈਪਨ ਕਿੰਨੇ ਕੋਈ ਬਰਾਮਤ ਹੋਈ ਜਿਹੜੇ ਮੌਕੇ ਤੇ ਮੌਕਾ ਤੋਂ ਇੱਕ 32 ਬੋਲ ਦਾ ਜਿਹੜਾ ਪਿਸਤਲ ਹੈਗਾ ਜਿਸ ਦੇ ਉੱਪਰ ਮੇਡ ਇਨ ਇਟਲੀ ਲਿਖਿਆ ਹੋਇਆ ਸੀ ਇੰਗਰੇਵ ਕੀਤਾ ਹੋਇਆ ਐਂਡ ਪਲੱਸ ਦੋ ਲਾਈਵ ਕਾਰਟਿਜਸ ਐਂਡ ਦੋ ਐਮਟੀ ਜਿਹੜੇ ਸ਼ੈਲ ਨੇ ਉਹ ਰਿਕਵਰ ਹੋਏ ਨੇ ਐਂਡ ਪਲੱਸ ਇੱਕ ਹਲਟੋ ਗੱਡੀ ਜਿਹੜੀ ਹੈਗੀ ਉਹ ਰਿਕਵਰ ਹੋਈ ਆ ਐਂਡ ਜਿਹੜਾ ਦੋਸ਼ੀ ਹੈਗਾ ਇਹਨੂੰ ਅਸੀਂ ਇੱਕ ਵਾਰਾ ਹਸਪੀਟਲਾਈਜ਼ ਕੀਤਾ ਉਸ ਤੋਂ ਬਾਅਦ ਜਦੋਂ ਇਹਨੂੰ ਡਿਸਚਾਰਜ ਕੀਤਾ ਜਾਏਗਾ ਅਗਲੀ ਪੁਛਗਿਚ ਜਿਹੜੀ ਹੈਗੀ ਇਹਦੀ ਕਰਕੇ ਕਾਰਵਾਈ ਅਮ ਜਿਲ੍ਹਿਆਂ ਦੀ ਜਾਏਗੀ ਗੱਡੀ ਕਿਹਦੀ ਹੈ ਜੀ ਉਹ ਲੱਗਾ ਕੁਝ ਸਾਹਮਣੇ ਆ ਗੱਡੀ ਹਲੇ ਤੱਕ ਅਜਾ ਅਫੀਸਰਸ ਨੇ ਮੈਨੂੰ ਬਰੀਫ ਕੀਤਾ ਕਿ ਗੱਡੀ ਇਸ ਦੇ ਗੁਰਪ੍ਰੀਤ ਸਿੰਘ ਗੋਪੀ ਦੇ ਨਾਮ ਤੇ ਉੱਪਰ ਠੀਕ ਸਾਡੇ ਦਾ ਇਹ ਪਿਸਟਲ ਵਗੈਰਾ ਹੈਗਾ ਉਹ ਵੀ ਕੁਝ ਪਾਸਾ ਲੱਗਾ ਜੀ ਕਿੱਥੋਂ ਲੈ ਕੇ ਆ ਪਿਸਟਲ ਜਿਹੜਾ ਇਲਿਜੀਟ ਵਪਨ ਇਲਿਗਲ ਲੈ ਕੇ ਨੇ ਜਿਹੜੇ ਆ ਕਿ ਨੇ ਇਲਿਗਲ ਹੀ ਆ ਉਹ ਤਾਂ ਅੱਗੇ ਦੇਖਾਂਗੇ ਕਿ ਕਿਹਦੀ ਪੁਛਗਿਚ ਕਿ ਕਿੱਥੋਂ ਲੈ ਕੇ ਆ ਸੀ ਕਿੰਨੇ ਦਾ ਲੈ ਕੇ ਆ ਸੀ ਆ ਕਿਤੇ ਕਿਤੇ ਕਿਹੜੇ ਕਿਹੜੇ ਕ੍ਰਾਈਮ ਦੇ ਵਿੱਚ ਇਹਨੇ ਇਸ ਪਿਸਟਲ ਨੂੰ ਯੂਜ਼ ਕੀਤਾ ਜਾਂ ਹੋਰ ਕਿਹੜੇ ਕਿਹੜੇ ਇਹਦੇ ਐਸੋਸੀਏਟ ਰਹੇ ਨੇ ਕਿੱਥੇ ਕਿ ਕੌਣ ਕੌਣ ਇਹਨੂੰ ਹਾਰਬਰ ਕਰਦੇ ਰਹੇ ਉਹ ਸਾਰਿਆਂ ਦੇ ਉੱਪਰ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾਏਗੀ ਕੋਈ ਮੈਸੇਜ ਨਹੀਂ ਆਉਂਦਾ اچھا ਬੈਕਗ੍ਰਾਉਂਡ ਕੀ ਸਰ ਇਹ ਤਾਂ ਬੈਕਗ੍ਰਾਉਂਡ ਕੀ ਆ ਮੁੰਡੇ ਹਾਂਜੀ ਬੈਕਗ੍ਰਾਉਂਡ ਮੁੰਡੇ ਦਾ ਕੀ ਹੈ ਸੰਗ ਬੈਕਗ੍ਰਾਉਂਡ ਤੁਹਾਨੂੰ ਦੱਸਿਆ ਕਿ ਕ੍ਰਾਈਮਨਲ ਇਹਦਾ ਬੈਕਗ੍ਰਾਉਂਡ ਹੈ 2006 ਤੋਂ ਜਿਹੜਾ ਹੈਗਾ ਇਹ ਕ੍ਰਾਈਮ ਦੀ ਦੁਨੀਆ ਦੇ ਵਿੱਚ ਇਨਵੋਲ ਹੋ ਰਿਹਾ 6 2006 ਦੇ ਵਿੱਚ ਇਹਦੇ ਤੇ ਪਹਿਲਾ ਪਰਚਾ ਜਿਹੜਾ ਲੜਾਈ ਝਗੜੇ ਦਾ ਹੁੰਦਾ ਉਸ ਤੋਂ ਬਾਅਦ 2011 ਦੇ ਵਿੱਚ ਪਰਚੇ ਹੁੰਦੇ ਨੇ ਫਿਰ 2015 ਦੇ ਵਿੱਚ ਇਹਦੇ ਤੇ ਪਰਚੇ ਹੁੰਦੇ ਨੇ 16 ਚ ਵੀ ਹੈ ਤਾਂ ਇੱਕ ਰੀਸੈਂਟ ਜਿਹੜਾ ਹੈਗਾ ਇਹ ਹੁਣ ਜਿਹੜੇ ਪਰਚੇ ਸਰ ਕੋ ਮੈਸੇਜ ਦੇਣਾ ਚਾਹੁੰਗਾ ਕਿਉਂਕਿ ਕਾਫੀ ਲੋਕ ਕਾਫੀ ਬਾਹਰ ਦਿੱਤਾ ਇਧਰ ਸਾਹਮਣੇ ਆਈਆਂ ਪੰਜਾਬ ਹੈਗਾ ਕਿ ਅਸੀਂ ਜਿਹੜੀ ਪੰਜਾਬ ਪੁਲਿਸ ਜਿਹੜੀ ਹੈਗੀ ਆ ਹਰੇਕ ਤਰ੍ਹਾਂ ਦੇ ਕ੍ਰਾਈਮ ਨਾਲ ਜਿਹੜਾ ਹੈਗਾ ਨਿਪਟਣ ਵਾਸਤੇ ਸક્ષਮ ਹੈਗੀ ਆ ਅਸੀਂ ਪੂਰੀ ਤਰ੍ਹਾਂ ਪਰਫੈਕਟ ਅਸੀਂ ਵੈਲ ਇਕਵਿਪਡ ਰਹਿ ਗਏ ਐਂਡ ਅਗਰ ਕੋਈ ਇਸ ਤਰ੍ਹਾਂ ਦੇ ਰਸਤੇ ਤੇ ਗਲਤ ਰਸਤੇ ਤੇ ਚੱਲਦੇ ਨੇ ਤਾਂ ਉਹਨਾਂ ਦਾ ਅੰਜਾਮ ਇਸ ਤੋਂ ਵੀ ਬਰੌ ਹੋ ਸਕੇ